ਗੁਰਪਤਵੰਤ ਸਿੰਘ ਪੰਨੂ ਕਹਿ ਰਿਹਾਗਾ 16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਜਥੇਬੰਦੀਆਂ ਤੋਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਨੇ ਸਰਕਾਰਾਂ ਬਣਾਉਣ ਦੀ ਖਾਤਰ ਉਹਨਾਂ ਕੋਲੋਂ ਪੈਸੇ ਲਏ ਨੇ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਇੱਕ ਐਸੀ ਖਬਰ ਸੁਣਾਉਣ ਜਾ ਰਿਹਾਗਾ ਜਿਹੜੀ ਤੁਸੀਂ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਊਗੀ। ਅਰਵਿੰਦ ਕੇਜਰੀਵਾਲ ਜਾਂ ਸਿਆਸੀ ਲੋਕ ਹੋਰ, ਨਰਿੰਦਰ ਮੋਦੀ ਵਰਗੇ ਜਿੰਨੇ ਵੀ ਵੱਡੇ ਸਿਆਸਤਦਾਨ ਨੇ, ਇਹਨਾਂ ਦੇ ਕਿੰਨੇ ਕੁ ਚਿਹਰੇ ਨੇ ਅਸੀਂ ਪਹਿਚਾਨ ਨਹੀਂ ਸਕਦੇ। ਦੋਸਤੋ, ਜਿਹੜੇ ਲੋਕਾਂ ਨੇ ਮਤਲਬ ਆਪਾਂ ਕਹਿੰਦੇ ਹੁੰਦੇ ਨਾ, ਪਹਿਲਾਂ ਤਾਂ ਜਿਹੜਾ ਚੋਣ ਬੌਂਡ ਦੇ ਰਾਹੀਂ ਇਹਨਾਂ ਨੇ ਪੈਸੇ ਇਕੱਠੇ ਕੀਤੇ ਸੀ, ਤਾਂ ਜੇ ਉਹੀ ਗੱਲਾਂ ਬਹੁਤ ਵੱਡੀਆਂ ਸਮਝਦੇ ਸੀਗੇ ਕਿ ਬੀਜੇਪੀ ਨੇ ਚੋਣ ਬੌਂਡ ਦੇ ਰਾਹੀਂ ਕਰੋੜਾਂ ਰੁਪਇਆ ਇਕੱਠਾ ਕੀਤਾ ਬਿਜ਼ਨਸਮੈਨਾਂ ਤੋਂ। ਪਰ ਅਰਵਿੰਦ ਕੇਜਰੀਵਾਲ ਦਾ ਜਿਹੜਾ ਚਿਹਰਾ ਮੈਂ ਤੁਹਾਡੇ ਸਾਹਮਣੇ ਨੰਗਾ ਕਰਨ ਜਾ ਰਿਹਾ ਦੋਸਤੋ, ਉਹ ਤੁਸੀਂ ਦੇਖ ਕੇ ਅਚੰਭਿਤ ਹੋ ਜਾਓਗੇ ਤੁਸੀਂ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਦੋਸਤੋ ਕਿ ਅਰਵਿੰਦ ਕੇਜਰੀਵਾਲ ਤੇ ਇੱਕ ਬਿਆਨ ਆਇਆਗਾ ਅਮਰੀਕਾ ਦੇ ਵਿੱਚੋਂ। ਉਹ ਬਿਆਨ ਤੁਹਾਨੂੰ ਮੈਂ ਸੁਣਾਵਾਂਗਾ। ਮੈਂ ਕੋਈ ਵੀ ਗੱਲ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜੋ ਵੀ ਕਹਿ ਰਿਹਾਗਾ ਤੁਹਾਡੇ ਸਾਹਮਣੇ ਬੋਲ ਕੇ ਸੁਣਾਊਗਾ। ਔਰ ਦੋਸਤੋ, ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਦੇ ਉੱਪਰ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਪਰ ਬਹੁਤ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ। ਦੋਸਤੋ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਉੱਪਰ ਕਾਰਵਾਈ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਉਣ ਕਰਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਸਿਰਫ ਉਹ ਅੰਮ੍ਰਿਤ ਛਕਾਉਂਦੇ ਸੀਗੇ, ਲੇਕਿਨ ਇਹਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਪੱਖੀ ਬਣਾਇਆ। ਸਿਰਫ ਉਹਨਾਂ ਦੀ ਜਿਹੜੀ ਖਾਲਿਸਤਾਨ ਪੱਖੀ ਦਿੱਖ ਹੋਣ ਕਰਕੇ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਉਹਨਾਂ ਦਾ ਇਹ ਚਿਹਰਾ ਬਣਾਇਆ ਕਿ ਉਹ ਖਾਲਿਸਤਾਨ ਚਾਹੁੰਦੇ ਨੇ, ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ। ਇਹ ਤਾਂ ਦੋਸਤੋ ਹੋ ਗਿਆ ਵੱਖਰਾ ਮਾਮਲਾ। ਹੁਣ ਜਿਹੜੀ ਮੈਂ ਤੁਹਾਨੂੰ ਗੱਲਬਾਤ ਸੁਣਾਉਣ ਜਾ ਰਿਹਾ, ਉਹ ਪਹਿਲਾਂ ਤੁਸੀਂ ਸੁਣੋ ਗੱਲ।
16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਧਿਰਾਂ ਨੇ ਦਿੱਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰਾਂ ਬਣਾਉਣ ਨੂੰ।
According to media reports, the Khalistani separatist leader
Gurpatwant Singh Pannu ਕਹਿ ਰਿਹਾਗਾ 16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਜਥੇਬੰਦੀਆਂ ਤੋਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਨੇ ਸਰਕਾਰਾਂ ਬਣਾਉਣ ਦੀ ਖਾਤਰ ਉਹਨਾਂ ਕੋਲੋਂ ਪੈਸੇ ਲਏ ਨੇ। ਦੋਸਤੋ, ਹੁਣ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, 16 ਮਿਲੀਅਨ ਡਾਲਰ ਖਾਲਿਸਤਾਨ ਪੱਖੀ ਜਥੇਬੰਦੀਆਂ ਤੋਂ ਲੈ ਕੇ ਉਹਨਾਂ ਦੇ ਹੀ ਨਾਮ ਦੇ ਉੱਪਰ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਬਣਾ ਕੇ ਕਿ ਇਹ ਖਾਲਿਸਤਾਨ ਪੱਖੀ ਨੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ। ਕਿਹੜਾ ਕਿਹੜਾ ਚਿਹਰਾ ਮੈਂ ਨੰਗਾ ਕਰਾਂ ਦੋਸਤੋ, ਜਿਹੜੇ ਸ਼ਰਾਬ ਦੇ ਵਪਾਰੀਆਂ ਤੋਂ ਪੈਸੇ ਲੈਣੇ, ਸ਼ਰਾਬ ਦੇ ਵਪਾਰੀਆਂ ਤੋਂ ਕੇ ਕਿਬਤਾ ਨੇ ਕਿਹਾ ਕਿ ਮੈਂ 100 ਕਰੋੜ ਰੁਪਈਆ ਜਿਹੜਾ ਇਹਨਾਂ ਨੂੰ ਲੈ ਕੇ ਦਿੱਤਾ। ਮੈਂ ਸਵੇਰੇ ਵੀਡੀਓ ਕੀਤੀ ਸੀ ਦੋਸਤੋ, ਤੁਹਾਨੂੰ ਮੈਂ ਸਾਰੇ ਉਹਨਾਂ ਦੇ ਬਕਾਇਦਾ ਨਾਂ ਦੱਸੇ ਸੀਗੇ। ਤੇ ਉਹ ਤਾਂ ਹੋ ਗਿਆ ਸ਼ਰਾਬ ਵਾਲਾ ਮਾਮਲਾ। ਇੱਕ ਪਾਸੇ ਸ਼ਰਾਬ ਵਾਲੇ ਕਾਰੋਬਾਰੀਆਂ ਤੋਂ ਵੀ ਪੈਸਾ ਲੈ ਲਿਆ, ਬਾਕੀ ਹੋਰ ਬਿਜ਼ਨਸਮੈਨਾਂ ਨਾਲ, ਕਿਸੇ ਨਾਲ ਡਿਨਰ ਕੀਤਾ, ਕਿਸੇ ਨਾਲ ਲੰਚ ਕੀਤਾ, ਕਿਸੇ ਨਾਲ ਬ੍ਰੇਕਫਾਸਟ ਕੀਤਾ, ਹਰ ਕੁਝ ਕੀਤਾ, ਲੇਕਿਨ ਪੈਸਾ ਚਾਹੀਦਾ ਸੀਗਾ। ਹੁਣ ਦੋਸਤੋ, ਸਵਾਲ ਇੱਥੇ ਇਸ ਗੱਲ ਦਾ ਗਾ ਕਿ ਗੁਰਪਤਵੰਤ ਸਿੰਘ ਪੰਨੂ ਕੌਣ ਹੈ? ਗੁਰਪਤਵੰਤ ਸਿੰਘ ਪੰਨੂ ਖਾਲਿਸਤਾਨ ਦੇ ਉੱਪਰ ਰੈਫਰੈਂਡਮ ਚਲਾ ਰਿਹਾਗਾ, VOTING ਕਰਾ ਰਿਹਾਗਾ ਅਮਰੀਕਾ ਦੇ ਵਿੱਚ, ਜਿਹਦੇ ਉੱਤੇ ਭਾਰਤ ਦੇ ਵਿੱਚ ਪਾਬੰਦੀ ਲੱਗੀ ਹੋਈ ਆ। ਭਾਰਤ ਦੇ ਵਿੱਚ ਜੇ ਕੋਈ ਉਹਨਾਂ ਦਾ ਨਾਮ ਲੈਂਦਾਗਾ, ਨਾਮ ਲੈਣ ਦੇ ਉੱਪਰ ਹੀ ਪਰਚਾ ਹੋ ਜਾਂਦਾ ਤੇ ਉਹਨਾਂ ਦੇ ਉੱਪਰ ਕਾਰਵਾਈ ਹੋ ਜਾਂਦੀ ਆ। ਗੁਰਪਤਵੰਤ ਸਿੰਘ ਪੰਨੂ ਹੋਣੀ ਕੀ ਕੰਮ ਕਰਦੇ ਨੇ, ਇਹਦਾ ਵਿਸ਼ਾ ਨਹੀਂ ਹੈਗਾ ਸਾਡਾ। ਇਹ ਕੋਈ ਮਤਲਬ ਨਹੀਂ ਹੈਗਾ ਕਿ ਅਸੀਂ ਗੁਰਪਤਵੰਤ ਸਿੰਘ ਪੰਨੂ ਉਹਨਾਂ ਦੀ ਜਿਹੜੀ ਉਹਨਾਂ ਦੀ ਲਹਿਰ ਹੈ, ਜੋ ਉਹਨਾਂ ਦਾ ਕੰਮ ਹੈ, ਉਹ ਆਪਣਾ ਕਰ ਰਹੇ ਨੇ। ਪਰ ਸਵਾਲ ਪੈਦਾ ਇੱਥੇ ਜੋ ਗੁਰਪਤਵੰਤ ਸਿੰਘ ਪੰਨੂ ਨੇ ਇਲਜ਼ਾਮ ਲਾਇਆਗਾ, ਜਾਂ ਆਪਾਂ ਕਹੀਏ ਇਲਜ਼ਾਮ ਨਹੀਂ, ਜੋ ਉਹਨਾਂ ਨੇ ਸੱਚਾਈ ਦੱਸੀ ਹੈ ਕਿ ਖਾਲਿਸਤਾਨ ਪੱਖੀ ਜਥੇਬੰਦੀਆਂ ਤੋਂ ਆਮ ਆਦਮੀ ਪਾਰਟੀ ਨੇ ਸਰਕਾਰਾਂ ਬਣਾਉਣ ਦੀ ਖਾਤਰ 16 ਮਿਲੀਅਨ ਡਾਲਰ, ਦੋਸਤੋ, 16 ਮਿਲੀਅਨ ਡਾਲਰ ਕੋਈ ਛੋਟੀ ਰਕਮ ਨਹੀਂ ਹੁੰਦੀ ਹੈਗੀ। 16 ਮਿਲੀਅਨ ਡਾਲਰ, ਇਹ ਮੈਂ ਨਹੀਂ ਕਹਿ ਰਿਹਾ ਹੈਗਾ, ਮੈਂ ਤੁਹਾਨੂੰ ਫੇਰ ਦੁਬਾਰਾ ਸੁਣਾਉਣਾ ਦੋਸਤੋ, ਇਹ ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਤੁਹਾਡੇ ਸਾਹਮਣੇ ਗੁਰਪਤਵੰਤ ਸਿੰਘ ਪੰਨੂ।
16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਧਿਰਾਂ ਨੇ ਦਿੱਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰਾਂ ਬਣਾਉਣ ਨੂੰ।
According to media
ਦੋਸਤੋ, ਇਹਦੀ ਵੀਡੀਓ ਅਸੀਂ ਚਲਾ ਨਹੀਂ ਸਕਦੇ, ਨਾਲ ਦੀ ਨਾਲ ਜਿਹੜਾ ਹੈਗਾ ਸਾਨੂੰ ਕਾਪੀਰਾਈਟ ਆ ਜਾਂਦਾ, ਸਿਰਫ ਆਵਾਜ਼ ਸੁਣਾ ਸਕਦੇ ਹਾਂ। ਇਹ ਜਿਹੜੀ ਆਵਾਜ਼ ਹੈਗੀ, ਇਹ ਗੁਰਪਤਵੰਤ ਸਿੰਘ ਪੰਨੂ ਦੀ ਆ ਔਰ ਬਕਾਇਦਾ ਵੀਡੀਓ ਆ, ਪਰ ਅਸੀਂ ਵੀਡੀਓ ਆਪਦੇ ਚੈਨਲ ਤੇ ਨਹੀਂ ਕਿਸੇ ਦੀ ਦਿਖਾ ਸਕਦੇ। ਪਰ ਗੁਰਪਤਵੰਤ ਸਿੰਘ ਪੰਨੂ ਬਿਆਨ ਦੇ ਰਿਹਾ ਕਿ 16 ਮਿਲੀਅਨ, ਦੇਖੋ, ਇੱਕ ਤਾਂ ਹੁੰਦੀ ਆ ਨਾ ਵੀ ਉਦਾਂ ਹੀ ਕਹਿ ਦੇਣਾ ਕਿ ਕਰੋੜਾਂ, ਇੱਕ ਹੁੰਦਾ ਗਾ ਉਦਾਂ ਹੀ ਕਹਿ ਦੇਣਾ ਇੰਨੇ, ਮਤਲਬ ਵੈਸੇ ਹੀ ਮਿਲੀਅਨ, ਨਹੀਂ, ਉਹ ਬਕਾਇਦਾ ਰਕਮ ਦੇ ਰਿਹਾ। 16 ਮਿਲੀਅਨ ਡਾਲਰ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਬਣਾਉਣ ਨੂੰ ਦਿੱਤੇ। ਆਮ ਆਦਮੀ ਦੀਆਂ ਪਾਰਟੀ ਦੀਆਂ ਸਰਕਾਰਾਂ ਕਿੱਥੇ ਨੇ? ਪੰਜਾਬ ਤੇ ਦਿੱਲੀ ਦੇ ਵਿੱਚ। ਉਹਨਾਂ ਦਾ ਕਨਵੀਨਰ ਕੌਣ ਹੈ? ਅਰਵਿੰਦ ਕੇਜਰੀਵਾਲ। ਉਹਨਾਂ ਦੇ ਦਿੱਲੀ ਤੇ ਪੰਜਾਬ ਦੀ ਦੋ ਹੀ ਸਰਕਾਰਾਂ ਨੇ, ਦੋਨਾਂ ਦੇ ਉੱਪਰ ਹੀ ਇਲਜ਼ਾਮ ਲੱਗਿਆਗਾ ਜਿਹੜਾ ਦੋਸਤੋ, ਇਹ ਤਾਂ ਇੰਨਾ ਮਤਲਬ ਖਤਰਨਾਕ ਹੈਗਾ ਕਿ ਅਗਰ ਗੁਰਪਤਵੰਤ ਸਿੰਘ ਪੰਨੂ ਤੋਂ ਕੋਈ ਲੀਡਰ ਪੈਸੇ ਲੈ ਗਿਆ, ਜਿਨ੍ਹਾਂ ਦੇ ਉੱਪਰ ਇੱਥੇ ਪਾਬੰਦੀ ਲੱਗੀ ਹੋਈ ਆ, ਜੇਕਰ ਪਾਬੰਦੀ ਸ਼ੁਦਾ ਜਥੇਬੰਦੀਆਂ ਤੋਂ ਪੈਸੇ ਲਏ ਗਏ ਨੇ, ਇਦੂੰ ਵੱਡੀ ਕੋਈ ਕਾਰਵਾਈ ਨਹੀਂ ਬਣਦੀ, ਕਿਉਂਕਿ ਇੱਕ ਆਮ ਬੰਦਾ ਅਗਰ ਉਹਨਾਂ ਨਾਲ ਕੋਈ VOTING ਦੇ ਵਿੱਚ ਹਿੱਸਾ ਲੈ ਲੇ ਜਾਂ ਉਹਨਾਂ ਦਾ ਕੋਈ ਪੋਸਟਰ ਲਾਉਂਦਾ ਫੜਿਆ ਜਾਵੇ ਜਾਂ ਕੋਈ ਕੰਧ ਦੇ ਉੱਤੇ ਨਾਂ ਲਿਖਦਾ ਫੜਿਆ ਜਾਵੇ, ਉਹਦੇ ਤੇ ਫੌਰਨ ਕਾਰਵਾਈ ਹੋ ਜਾਂਦੀ ਆ। ਸੋਸ਼ਲ ਮੀਡੀਆ ਦੇ ਉੱਪਰ ਵੀ ਅਗਰ ਉਹਨਾਂ ਦਾ ਕੋਈ ਮਤਲਬ ਕਿਸੇ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਹਿੱਸਾ ਲੈਂਦਾ ਗਾ ਤਾਂ ਉਹਦੇ ਤੇ ਕਾਰਵਾਈ ਹੁੰਦੀ ਆ। ਪਰ ਦੋਸਤੋ, ਜਿਹਨੇ 16 ਮਿਲੀਅਨ ਡਾਲਰ ਲਿਆ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਬਣਦੀ ਆ ਕਿ ਨਹੀਂ ਬਣਦੀ ਆ? ਦੋਸਤੋ, ਹੁਣ ਮੈਂ ਥੋੜੀ ਤੁਹਾਨੂੰ ਸ਼ਾਂਤੀ ਦੇ ਨਾਲ ਦੱਸਦਾ। ਇਹ ਪਾਰਟੀਆਂ ਨੇ ਉਹ ਜਲੂਸਖਾਨਾ ਕੱਢਿਆ। ਮੈਨੂੰ ਹੁਣ ਇੱਕ ਥੋੜਾ ਜਿਹਾ ਜਵਾਬ ਦਿਓ। ਬੜਾ ਇਹ ਕੱਲ ਦੇ ਰੌਲਾ ਪਾ ਰਹੇ ਨੇ, ਪਰਸੋਂ ਦੇ, ਕੇਜਰੀਵਾਲ ਨੂੰ ਧੱਕਾ ਕਰਿਆ ਜੀ, ਫੜ ਲਿਆ ਤੇ ਇਹ ਧੱਕਾ ਕਰਦੀ ਆ ਬੀਜੇਪੀ, ਕਰਦੇ ਨੇ ਬੀਜੇਪੀ ਵਾਲੇ ਧੱਕਾ। ਪਰ ਇੱਥੇ ਦੇਖਣਾ ਪਊਗਾ ਕਿ ਤੁਸੀਂ ਕੀ ਕੁਝ ਕਰਦੇ ਸੀਗੇ। ਦੋਸਤੋ, ਜਿਹੜਾ ਅਰਵਿੰਦ ਕੇਜਰੀਵਾਲ ਨੂੰ ਇਹ ਕਹਿੰਦੇ ਨੇਗੇ ਵੀ ਕਿਉਂ ਗ੍ਰਿਫਤਾਰ ਕੀਤਾ, ਜਦੋਂ ਕਿ ਉਹਦੇ ਤੇ ਈਡੀ ਨੇ ਇਲਜ਼ਾਮ ਪੁਖਤਾ ਕੀਤੇ ਨੇ, ਸਬੂਤ ਇਕੱਠੇ ਕੀਤੇ ਨੇ, ਬੰਦੇ ਵਾਅਦਾ ਮਾਫ ਗਵਾਹ ਬਣੇ ਨੇ, ਕਿ ਕਵਿਤਾ ਵਰਗੀਆਂ ਸਾਹਮਣੇ ਕਹਿੰਦੀਆਂ ਨੇ ਕਿ ਮੈਂ ਫਲਾਣੇ ਦਿਨੇਸ਼ ਉਸ ਤੋਂ 100 ਕਰੋੜ ਰੁਪਇਆ ਦਵਾਇਆਗਾ। ਔਰ ਉਹਨਾਂ ਦੀ ਪਾਰਟੀ ਦੇ ਇੱਕ ਵਿਜੇ ਸਿੰਗਲਾ ਮੰਤਰੀ ਹੁੰਦੇ ਸੀ, ਯਾਦ ਕਰੋ, ਜਿਹਨੇ ਸਿੱਧੂ ਮੂਸੇਵਾਲੇ ਦੇ ਨਾਲ ਚੋਣ ਲੜੀ ਸੀ। ਦੋਸਤੋ, ਵਿਜੇ ਸਿੰਗਲੇ ਨੂੰ ਭਗਵੰਤ ਸਿੰਘ ਮਾਨ ਨੇ ਇਸ ਕਾਰਨ ਕਰਕੇ ਸਰਕਾਰ ਦੇ ਵਿੱਚੋਂ ਕੱਢ ਦਿੱਤਾ ਸੀਗਾ ਕਿ ਇਹ ਕਿਸੇ ਦੇ ਨਾਲ ਫੋਨ ਦੇ ਉੱਪਰ ਰਿਸ਼ਵਤ ਲੈਣ ਦੀ ਗੱਲ ਕਰ ਰਿਹਾ ਸੀਗਾ। ਉਹ ਸਿਰਫ ਰਿਸ਼ਵਤ ਲੈਣ ਦੀ ਗੱਲ ਕਰ ਰਿਹਾ ਸੀਗਾ, ਇਸ ਕਾਰਨ ਕਰਕੇ ਉਹਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਗਿਆ, ਅਸਤੀਫਾ ਲੈ ਲਿਆ। ਦੋਸਤੋ, ਇੱਕ ਗੱਲ ਕਰ ਰਿਹਾ ਸੀਗਾ, ਇੱਕ ਉਹਨਾਂ ਦੇ ਕਨਵੀਨਰ ਨੇ ਸੈਂਕੜੇ ਕਰੋੜ ਰੁਪਇਆ ਲਿਆ, ਸਾਬਤ ਹੋ ਗਿਆ, ਸਾਰਾ ਕੁਝ ਕਲੀਅਰ ਹੋ ਗਿਆ। ਇਹ ਤਾਂ ਕਹਿੰਦੇ ਨੇ ਨਾ ਕਿ ਪੈਸੇ ਕਿੱਥੇ ਨੇ, ਪੈਸੇ ਕਿੱਥੇ ਨੇ? ਸਿੰਗਲੇ ਦੇ ਪੈਸੇ ਕਿੱਥੇ ਸੀ ਜੀ? ਸਿੰਗਲੇ ਨੇ ਜਿਹੜੀ ਕਰਪਸ਼ਨ ਕਰੀ ਸੀ, ਉਹਦੇ ਪੈਸੇ ਕਿੱਥੇ ਸੀਗੇ? ਕਿਉਂ ਉਹਨਾਂ ਨੂੰ ਫਿਰ ਬਰਖਾਸਤ ਕੀਤਾ ਸੀਗਾ? ਜੇਕਰ ਸਿੰਗਲੇ ਨੂੰ ਮੰਤਰੀ ਪਣੇ ਤੋਂ ਹਟਾਇਆ ਜਾ ਸਕਦਾ, ਫਿਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦੇ ਅਹੁਦੇ ਦੇ ਉੱਪਰ ਕੀ ਕਰਦੇ ਨੇ? ਇਹ ਚਿਹਰੇ ਤੁਹਾਡੇ ਦੋ ਨਹੀਂ ਤਾਂ ਹੋਰ ਮੈਂ ਤੁਹਾਨੂੰ ਕੀ ਕਹਾਂ, ਡਬਲ ਚਿਹਰੇ ਵਾਲੇ, ਤਾਂ ਹੀ ਮੈਂ ਇਹ ਕਹਿਣਾ ਹੁੰਦਾ ਐਂ ਤੇ ਇੱਕ ਚਿਹਰਾ ਆਹ। ਹੁਣ ਭਗਵੰਤ ਮਾਨ ਜੀ ਵਿਜੇ ਸਿੰਗਲੇ ਨੂੰ ਮੰਤਰੀ ਪਦ ਤੋਂ ਹਟਾਉਂਦੇ ਨੇ ਕਿ ਉਹ ਕਿਸੇ ਤੋਂ ਰਿਸ਼ਵਤ ਲੈਣ ਦੀ ਗੱਲ ਕਰ ਰਿਹਾ ਸੀਗਾ, ਲਈ ਤਾਂ ਹੈ ਨਹੀਂ ਸੀ ਰਿਸ਼ਵਤ, ਪੈਸੇ ਨਹੀਂ ਸੀ ਕਿਸੇ ਤੋਂ ਲਏ, ਅਜੇ ਵਿਉਂਤਾਂ ਬਣਾਉਂਦੇ ਸੀਗੇ। ਇਹਨਾਂ ਨੇ ਤਾਂ ਵਿਉਂਤਾਂ ਬਣਾ ਕੇ ਪੈਸੇ ਲੈ ਲਏ।
ਜਿਹੜੇ ਸਬੂਤ ਸੀਗੇ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ, ਕਿੰਨੇ ਲੈਪਟਾਪ ਸਾੜੇ, ਕਿੰਨੇ ਮੋਬਾਈਲ ਸਾੜੇ। ਲੇਕਿਨ ਆਹ ਪੜਾਕਾ ਜਿਹੜਾ ਪੈ ਗਿਆ ਦੋਸਤੋ, ਇਹ ਤਾਂ ਬੰਬ ਐਸਾ ਚੱਲ ਗਿਆ ਕਿ ਜਿਹੜਾ ਸੰਭਾਲਣਾ ਹੀ ਔਖਾ ਹੋ ਜਾਣਾਗਾ। ਇਹ ਵੱਖਰੀ ਗੱਲ ਹੈਗੀ ਕਿ ਅਗਰ ਕੋਈ ਆਰਐਸਐਸ ਦਾ ਕਿਸੇ ਹੋਰ ਮਤਲਬ ਗੱਲਾਂ ਦਾ ਜ਼ੋਰ ਪੈ ਗਿਆ ਇਸ ਗੱਲ ਨੂੰ ਦਬਾਉਣ ਦੇ ਵਿੱਚ ਤਾਂ ਕਹਿ ਨਹੀਂ ਸਕਦੇ, ਪਰ ਇਹ ਗੱਲ ਬਹੁਤ ਵੱਡੀ ਹੈ। ਅਗਰ ਤੁਹਾਡੇ ਚਿਹਰੇ ਇਸ ਤਰ੍ਹਾਂ ਦੇ ਨੇਗੇ, ਬੀਜੇਪੀ ਨੇ ਚੋਣ ਬੌਂਡ ਰਾਹੀਂ ਪੈਸੇ ਲਏ, ਅਸੀਂ ਫੁੱਲ ਜ਼ੋਰ ਲਾ ਕੇ ਆਪਣੇ ਚੈਨਲਾਂ ਤੋਂ ਇਹ ਗੱਲ ਕਲੀਅਰ ਕੀਤੀ ਆ ਕਿ ਉਹਨਾਂ ਨੇ ਚੋਣ ਬੌਂਡ ਲੋਕਾਂ ਨਾਲ ਡਰਾ ਕੇ, ਲੋਕਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਅੱਜ ਉਹਨਾਂ ਦੇ ਘਰੇ ਈਡੀ ਨੇ ਛਾਪਾ ਮਾਰਿਆ ਤੇ ਕੱਲ ਨੂੰ ਉਹਨੇ ਚੋਣ ਬੌਂਡ ਖਰੀਦੇ। ਫਿਰ ਉਹਨਾਂ ਨੇ ਫੰਡ ਲਿਆ, ਬਿਜ਼ਨਸਮੈਨਾਂ ਤੋਂ ਲਿਆ, ਜਿਹੜਾ ਕਿ ਗਲਤ ਹੈ। ਇੱਕ ਵਾਰੀ ਨਹੀਂ 100 ਵਾਰੀ ਕਹਿੰਦੇ ਆ ਗਲਤ ਹੈ। ਪਰ ਦੋਸਤੋ, ਉਹਨਾਂ ਜਥੇਬੰਦੀਆਂ ਤੋਂ ਲੈਣਾ ਫੰਡ, ਚੋਣ ਫੰਡ, ਜਿਹੜੇ ਜਥੇਬੰਦੀਆਂ ਨੂੰ ਤੁਸੀਂ ਕਹਿੰਦੇ ਹੋ ਪਾਬੰਦੀ ਨੇ, ਇੱਥੇ ਪਾਬੰਦੀ ਸ਼ੁਦਾ ਨੇ ਉਹ ਜਥੇਬੰਦੀਆਂ, ਉਹਨਾਂ ਦੇ ਜਥੇਬੰਦੀਆਂ ਦੇ ਨਾਲ ਅੰਮ੍ਰਿਤਪਾਲ ਉਹਨਾਂ ਦੇ ਕੋਈ ਲਿੰਕ ਵੀ ਨਹੀਂ ਸੀਗੇ। ਸਿਰਫ ਤੁਸੀਂ ਇਹ ਕਿਹਾ ਕਿ ਉਹ ਖਾਲਿਸਤਾਨ ਹਮਾਇਤੀ ਨੇ ਤੇ ਉਹਨਾਂ ਨੂੰ ਤੁਸੀਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸਿੱਟਿਆ, ਐਨਐਸਏ ਲਾ ਕੇ, ਡਬਲ ਐਨਐਸਏ ਲਾਤੀ। ਦੋਸਤੋ, ਸਵਾਲ ਦਾ ਜਵਾਬ ਤੁਹਾਡੇ ਕੋਲੋਂ ਮੰਗਦਾ ਮੈਂ, ਜਿਹੜੇ ਸੁਣਨ ਵਾਲੇ ਮੇਰੇ ਵੀਰੋ, ਇਹ ਗੱਲ ਦਾ ਜਵਾਬ ਜ਼ਰੂਰ ਦਿਓ ਕਿ ਜਿਹੜਾ ਇਹ ਇਲਜ਼ਾਮ ਆਇਆਗਾ, ਇਹ ਮਤਲਬ ਤੁਸੀਂ ਇਹਨੂੰ ਕੀ ਕਹੋਗੇ? ਮਤਲਬ ਫਿਰ ਹੁਣ ਇਹਦੇ ਬਾਰੇ ਕੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਇਹਦਾ ਜਵਾਬ ਲੈਣਗੇ ਆਪਦੀ ਲੀਡਰਸ਼ਿਪ ਤੋਂ? ਸੋ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ, ਜਿੰਨਾ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ ਓਨੀ ਹੀ ਮਤਲਬ ਇਹਨਾਂ ਦੇ ਚਿਹਰੇ ਨੇ ਜਿਹੜੇ ਲੋਕਾਂ ਦੇ ਸਾਹਮਣੇ ਜਾਣਗੇ। ਜਰੂਰ ਸ਼ੇਅਰ ਕਰਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਵੀਡੀਓ ਨੇ ਜਿਹੜੀਆਂ, ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਮਤਲਬ ਨੁਕਤਾ ਹੁੰਦਾ ਗਾ, ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਖੁਲਾਸਾ ਹੁੰਦਾ, ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।